ਡੀਜੀਪੀ ਮੁਸਤਫਾ, ਉਹਨਾਂ ਦੇ ਫਾਦਰ, ਉਹਨਾਂ ਦਾ ਕਹਿਣਾ ਹੈ ਕਿ ਅਕਿਲ ਨੇ ਮੇਰੇ ਬੈੱਡਰੂਮ ਦੇ ਵਿੱਚ ਵੀ ਅੱਗ ਲਾਈ ਸੀ ਤੇ ਆਪਣੀ ਵਾਈਫ ਦਾ ਗਲਾ ਘੁੱਟਣ ਦੀ ਵੀ ਕੋਸ਼ਿਸ਼ ਕੀਤੀ ਸੀ। ਤੁਹਾਡੇ ਨਾਲ ਅਕਿਲ ਨੇ ਇਹ ਗੱਲਾਂ ਕੀਤੀਆਂ ਸਾਂਝੀਆਂ ਕਿ ਮੈਂ ਘਰੇ ਵੀ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ?
ਬਿਲਕੁਲ ਮੈਡਮ, ਇਹ ਸਾਰੀਆਂ ਗੱਲਾਂ ਉਹ ਦੱਸ ਚੁੱਕਿਆ ਸੀ। ਇਸ ਤੋਂ ਉੱਪਰ ਵੀਹ ਪਰਸੈਂਟ ਹੋਰ ਗੱਲਾਂ ਉਹਨੇ ਦੱਸੀਆਂ ਹੋਈਆਂ ਨੇ। ਬਈ ਉਹਨੇ ਆਪ ਆਪਣੇ ਮੂੰਹੋਂ ਤੱਕ ਦੱਸਿਆ, ਕਹਿੰਦਾ ਮੈਂ ਭਾਈ मैंने एक दिन अपनी मम्मी के ਜੂੰਡੇ ਪਕੜ ਕੇ, कहता, ऐसे हिलाया। ਮੈਂ Razia Sultana ਜੀ ਦੀ ਗੱਲ ਕਰ ਰਿਹਾ ਮੈਂ।
ਮਦਰ।
ਬਈ ਅਖਿਲ ਨੇ ਉਹਨਾਂ ਦੇ ਵਾਲ ਫੜ ਕੇ, ਕਹਿੰਦਾ मैंने अपनी भाई मम्मी के ਜੂੰਡੇ पकड़ के हिला दिया, कहता मेरे को जब पता लगा भाई है ना, ਉਸਨੇ ਕੀ ਪਤਾ ਉਹਨਾਂ 'ਚ ਕੀ ਗੱਲਬਾਤ ਹੋਈ ਸੀਗੀ। ਮਤਲਬ ਉਹਨੇ ਫਾਦਰ ਸਾਹਿਬ ਤੇ ਹਮਲਾ ਕੀਤਾ ਹੋਇਆ, ਉਹਦੇ ਫਾਦਰ ਸਾਹਿਬ ਤਾਂ ਹੀ ਘਰੇ ਸਿਕਿਉਰ ਨਹੀਂ ਸੀਗੇ। ਅਖਿਲ ਦੇ ਫਾਦਰ ਸਾਹਿਬ ਨੇ ਜੇ ਉਹਨੂੰ ਸੈਂਟਰ ਭੇਜਿਆ ਸੀਗਾ ਨਾ, ਉਹ ਤਾਂ ਕਰਕੇ ਕਰਾਇਆ ਸੀ because ਅਖਿਲ ਕਾਬੂ ਨਹੀਂ ਆ ਪਾਉਂਦਾ ਕਿਸੇ ਦੇ। ਤੁਹਾਨੂੰ ਮੈਂ ਦੱਸਿਆ ਨਾ, ਉਹਦਾ ਸਰੀਰ ਬਹੁਤ ਭਾਰੀ ਹੈ, ਸੈਂਟਰ 'ਚ ਹੀ ਹੈ, ਤੁਹਾਨੂੰ ਜੰਜੀਰਾਂ ਪਈਆਂ ਹੋਈਆਂ ਨੇ।
ਘਰੇ ਸੰਭਾਲ ਸੰਭਾਲ ਨਹੀਂ ਪਾ ਰਹੇ ਸੀ।
ਘਰੇ ਸੰਭਾਲ ਨਹੀਂ ਪਾ ਰਹੇ, ਤਾਂ ਉਹਦੇ ਫਾਦਰ ਸਾਹਿਬ ਨੇ ਉਹਨੂੰ ਸੈਂਟਰ ਭੇਜਿਆ ਸੀਗਾ। ਮੈਡਮ, ਇਹ ਜੇ ਇੱਦਾਂ ਸੀਗਾ ਬਈ ਅਖਿਲ ਨੇ ਇਹੀ ਫਾਦਰ ਤੇ ਅਟੈਕ ਕੀਤਾ ਹੋਇਆ, ਮਦਰ ਤੇ ਅਟੈਕ ਕੀਤਾ ਹੋਇਆ ਬਈ ਆਲਰੇਡੀ ਉਹਨੇ ਮੈਨੂੰ ਦੱਸਿਆ ਹੋਇਆ ਵਾ।
ਦੱਸਿਆ ਹੋਇਆ ਨੇ ਤੁਹਾਨੂੰ।
भाई कहना फिर मेरा बाप भाई मेरे को पकड़वा देता था थाने में, वहां पर कहता मेरे साथ, मैं कहता तेरे साथ मारपीट हुई है? कहता अरे पुलिस वाले जानते थे मेरे को ना। ਉਹ ਫਾਦਰ ਦੇ ਦੋਸਤੋਂ ਨੇ ਨਹੀਂ ਮਾਰ ਸਕਦੇ ਸੀਗੇ।
ਹੂੰ ਹੂੰ, ਨਹੀਂ ਮਾਰ ਸਕਦੇ ਸੀ।
ਤੇ ਇਹੀ ਗੱਲ ਕਰਕੇ ਉਹਦੇ ਫਾਦਰ ਨੇ ਬੜੀ ਵਾਰ ਉਹਨੂੰ ਚੁਕਾਇਆ ਵੀ ਆ। ਪਰ ਮੈਡਮ, ਮੈਂ ਇੱਕ ਗੱਲ ਸਾਰਿਆਂ ਨੂੰ ਕਹਿਣਾ ਚਾਹਨਾ ਬਈ ਜੇ ਉਹਦਾ ਫਾਦਰ ਐਡਾ ਮਾੜਾ ਵਾ ਤੇ ਉਹਨੂੰ ਵੀਆਈਪੀ ਟ੍ਰੀਟਮੈਂਟ ਕਿਉਂ ਦਵਾ ਰਿਹਾ ਮੈਡਮ?